ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਸ ਤਰ੍ਹਾਂ ਹਾਲ ਚਾਲ ਨੇ ਸਾਰਿਆਂ ਦੇ? ਤੇ ਮੈਂ ਵੀ ਠੀਕ ਹਾਂ। ਤੇ ਜਿਹੜੀ ਦੁਪਹਿਰ ਖਿੜੀ ਹੁੰਦੀ ਆ ਹਨਾ, ਉਹ ਦੁਪਹਿਰੇ ਖਿੜਦੀ ਆ ਤੇ ਰਾਤ ਨੂੰ ਜਾਂ ਸਵੇਰੇ ਮੁਰਝਾ ਜਾਂਦੀ ਆ। ਤੇ ਆ ਵੀ ਕਹਿ ਸਕਦੇ ਆ ਵੀ ਇਹਨੂੰ, ਇਹ ਫੁੱਲ ਜਿਹੜੇ ਹੈਗੇ ਨੇ, ਇਹ ਵੀ ਨਾ ਦੁਪਹਿਰ ਖਿੜੀ ਵਾਂਗ ਹੀ ਖਿੜਦੇ ਆ, ਪਰ ਇਹਨੂੰ ਦੁਪਹਿਰ ਖਿੜੀ ਨਹੀਂ ਆਪਾਂ ਕਹਿ ਸਕਦੇ। ਇਹਨੂੰ ਰਾਤ, ਇਹਨਾਂ ਫੁੱਲਾਂ ਨੂੰ ਦੁਪਹਿਰ ਖਿੜੀ ਨਹੀਂ ਕਹਿ ਸਕਦੇ, ਰਾਤ ਖਿੜੀ ਕਹਿ ਸਕਦੇ ਹਾਂ, ਕਿਉਂਕਿ ਇਹ ਰਾਤ ਨੂੰ ਜਿਸ ਤਰ੍ਹਾਂ ਹਨੇਰੇ ਹੋਏ ਫੁੱਲ ਖਿੜਦੇ ਨੇ। ਤੇ ਇੱਕ ਫੁੱਲ ਦੇ ਵਿੱਚ ਨਾ, ਇੱਕ ਬੂਟੇ ਵਿੱਚ ਕਾਫੀ ਸਾਰੇ ਹੁੰਦੇ ਨੇ ਰੰਗ, ਜਿੱਦਾਂ ਗੁਲਾਬੀ ਵੀ ਆ, ਪੀਲੇ ਵੀ ਆ। ਤੇ ਦੇਖਣ ਨੂੰ ਤਾਂ ਲੱਗਣਗੇ ਸਿਰਫ ਗੁਲਾਬੀ ਆ ਤੇ ਪੀਲੇ ਆ, ਫਿਰ ਦੋ ਰੰਗੇ ਵੀ ਹੈਗੇ ਆ। ਆ ਦੇਖੋ, ਜਿਸ ਤਰ੍ਹਾਂ ਆ ਗੁਲਾਬੀ ਆ ਤੇ ਆ ਪੀਲੇ ਆ, ਤੇ ਕਈਆਂ ਦੇ ਵਿੱਚ ਵਿੱਚ ਆ ਦੇਖੋ, ਉਹ ਤਾਂ ਕੱਲਾ ਕੱਲਾ ਸੀਗਾ, ਤੇ ਆ ਵੇਖੋ ਇਹਦੇ ਵਿੱਚ ਇੱਕ ਗੁਲਾਬੀ ਕਲਰ ਤੇ ਇੱਕ ਪੀਲਾ ਆ। ਇੱਕ ਫੁੱਲ ਵਿੱਚ ਦੋ ਰੰਗ ਮਾਰਦਾ। ਕਈਆਂ 'ਚ ਕੱਲੇ ਗੁਲਾਬੀ ਆ ਦੇਖੋ, ਤੇ ਕਈਆਂ 'ਚ ਪੀਲੇ ਆ। ਪਰ ਇਹ ਹੁਣ ਦੇਖ ਲਓ, ਬੂਟਾ ਰਾਤ ਨੂੰ ਖਿੜਿਆ ਪਿਆ ਤੇ ਜਦੋਂ ਸਵੇਰ ਹੋਣਾ ਆ, ਇਹ ਖਿੱਲਰਿਆ, ਖਿੱਲਰਦਾ ਵੀ ਬਹੁਤ ਬੂਟਾ। ਇੱਕ ਹੀ ਬੂਟਾ ਦੇਖੋ ਕਿੰਨਾ ਵੱਡਾ ਹੋਇਆ ਪਿਆ, ਥਾਂ ਬਹੁਤ ਰੋਕਦਾ। ਤੇ ਇਹਦੇ ਬੀ ਹੈਗੇ ਇਸ ਬੂਟੇ ਦੇ, ਜਿਸ ਤਰ੍ਹਾਂ ਕਾਲੀਆਂ ਮਿਰਚਾਂ ਨਹੀਂ ਹੁੰਦੀਆਂ, ਉਸ ਤਰ੍ਹਾਂ ਦੇ। ਤੇ ਬੀ ਸਿੱਟ ਦੋ ਤਾਂ ਆਪੇ ਜਦੋਂ ਸੀਜ਼ਨ ਹੁੰਦਾ ਇਹਦਾ, ਉਦੋਂ ਇਹ ਹੋ ਜਾਂਦੇ ਨੇ ਤੇ ਬਹੁਤ ਸੋਹਣੇ ਲੱਗਦੇ ਨੇ। ਤੇ ਮੈਂ ਕਿਹਾ ਤੁਹਾਨੂੰ ਦੱਸ ਦਈਏ, ਇਹ ਬੂਟੇ ਦਾ ਨਾਂ ਤਾਂ ਪਤਾ ਨਹੀਂ ਕੀ ਆ ਬੂਟੇ ਦਾ ਜਾਂ ਫੁੱਲਾਂ ਦਾ, ਪਰ ਮੈਂ ਆਪਣੇ ਕੋਲੋਂ ਹੀ ਦੇਖਿਆ ਵਾ ਵੀ ਇਹਨੂੰ ਰਾਤ ਖਿੜੀ ਕਹਿ ਸਕਦੇ ਹਾਂ, ਕਿਉਂਕਿ ਦੂਸਰੇ ਨੂੰ ਤਾਂ ਦੁਪਹਿਰ ਖਿੜੀ ਕਹਿ ਸਕਦੇ ਹਾਂ। ਆਹ ਵੀ ਉਹਦਾ, ਉਹਦੇ ਨਾਲ ਦਾ ਹੀ ਆ, ਪਰ ਇਹਦੇ ਜਿਸ ਤਰ੍ਹਾਂ ਗੁਲਾਬੀ ਫੁੱਲ ਅੱਡ ਦਿਸਣ ਡਏ ਨੇ ਤੇ ਪੀਲੇ ਅੱਡ ਦਿਸਣ ਡਏ ਨੇ, ਪਰ ਇਹ ਛੋਟਾ। ਤੇ ਆਹ ਦੇਖੋ ਕਿੰਨਾ ਵੱਡਾ ਬੂਟਾ, ਇੱਕੋ ਬੂਟੇ ਨੇ ਕਿੱਦਾਂ ਕਿੰਨਾ ਥਾਂ ਰੋਕਿਆ। ਪਰ ਇਹ ਹੁਣ ਐਨ ਰਾਤ ਨੂੰ ਖਿੜਿਆ ਪਿਆ ਆ, ਤੇ ਜਦੋਂ ਸੂਰਜ ਚੜ੍ਹਨਾ ਸਵੇਰੇ ਤੇ ਉਦੋਂ ਇਹਨੇ ਐਨ ਮੁਰਝਾ ਜਾਣਾ। ਭਾਵੇਂ ਧੁੱਪ ਇੱਥੇ ਨਹੀਂ ਵੀ ਪੈਂਦੀ, ਫਿਰ ਵੀ ਇਹਦੇ ਜਿਹੜੇ ਦਿਨੇ ਜਿਹੜੇ ਹੈਗੇ ਨੇ ਫੁੱਲ ਮੁਰਝਾ ਜਾਂਦੇ ਨੇ। ਦੁਪਹਿਰ ਖਿੜੀ ਤੇ ਦੁਪਹਿਰੇ ਖਿੜਦੀ, ਇਹਨੂੰ ਮੈਂ ਨਾਂ ਦਿੰਦੀ ਹਾਂ ਰਾਤ ਖਿੜੀ। ਰਾਤ ਖਿੜੀ ਕਹਿ ਸਕਦੀ ਮੈਂ ਇਹਨੂੰ। ਬਹੁਤ ਪਿਆਰਾ ਲੱਗਦਾ। ਘਰ ਦੇ ਪਿਛਲੇ ਪਾਸੇ ਵੀ ਆ ਤੇ ਮੂਹਰਲੇ ਪਾਸੇ ਵੀ ਆ। ਦੇਖੋ ਜੀ, ਬਹੁਤ ਪਿਆਰਾ ਬੂਟਾ। ਆ ਵੀ ਉਹਦੇ ਨਾਲ ਦਾ, ਪਰ ਇਹਦੇ ਤੇ ਘੱਟ ਫੁੱਲ।